ਸਵਾਗਤ ਹੈ ਜੀ, ਤੁਸੀਂ ਇੱਕ ਵਾਰ ਮੁੜ ਤੋਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ ChetanKashyap। ਸੋ ਬੀਤੇ ਕੱਲ੍ਹ ਭਾਜਪਾ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਮੌਜੂਦਾ ਸਾਂਸਦ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ ਦੇ ਵਿੱਚ ਟਿਕਟ ਦੇ ਕੇ ਉਤਾਰਿਆ ਗਿਆ ਹੈ। ਤੇ ਜਦੋਂ ਭਾਜਪਾ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਦਾ ਐਲਾਨ ਕੀਤਾ ਜਾਂਦਾ ਹੈ ਤਾਂ ਜਿੱਥੇ ਆਮ ਲੋਕਾਂ ਨੂੰ ਇਹ ਗੱਲ ਰਾਸ ਨਹੀਂ ਆ ਰਹੀ ਸੀ ਕਿ ਵਿਜੇ ਸਾਂਪਲਾ ਦੀ ਟਿਕਟ ਕੱਟ ਦਿੱਤੀ ਗਈ ਹੈ, ਉੱਥੇ ਜੇਕਰ ਆਪਾਂ ਇੱਕ ਭਾਜਪਾ ਦੇ ਵੱਡੇ ਵਰਗ ਦੀ ਗੱਲ ਕਰੀਏ ਜਾਂ ਇੱਥੋਂ ਤੱਕ ਕਿ ਵਰਕਰਾਂ ਤੱਕ ਦੀ ਗੱਲ ਕਰੀਏ ਜਿਹੜੇ ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਤੋਂ ਬੇਹੱਦ ਨਾਰਾਜ਼ ਨੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਨਾਖੁਸ਼ ਨੇ, ਤਾਂ ਉਹਨਾਂ ਵੱਲੋਂ ਵੀ ਅੰਦਰੋਂ ਅੰਦਰੀ ਜਿਹੜਾ ਭਾਜਪਾ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਬੀਤੇ ਕੱਲ੍ਹ ਤੋਂ ਬੜੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਜੇ ਸਾਂਪਲਾ ਕਿਸੇ ਹੋਰ ਪਾਰਟੀ ਵੱਲ ਰੁਖ ਕਰ ਸਕਦੇ ਨੇ। ਕਦੀ ਕਾਂਗਰਸ ਨੂੰ ਲੈ ਕੇ ਚਰਚਾਵਾਂ ਛਿੜ ਜਾਂਦੀਆਂ ਨੇ ਤਾਂ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ। ਫਿਲਹਾਲ ਵਿਜੇ ਸਾਂਪਲਾ ਕਿਹੜੀ ਬੇੜੀ ਦੇ ਵਿੱਚ ਸਵਾਰ ਹੋਣਗੇ, ਇਹ ਤਾਂ ਭਲੀ ਭਾਂਤ ਵਿਜੇ ਸਾਂਪਲਾ ਹੀ ਦੱਸ ਸਕਦੇ ਨੇ, ਪਰੰਤੂ ਵਿਜੇ ਸਾਂਪਲਾ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਆਮ ਲੋਕਾਂ ਦੇ ਨਾਲ ਨਾਲ ਭਾਜਪਾ ਵਰਕਰਾਂ ਨੂੰ ਵੀ ਇਹ ਗੱਲ ਜਿਹੜੀ ਉਹ ਰਾਸ ਨਹੀਂ ਆ ਰਹੀ ਹੈ, ਕਿਉਂਕਿ ਲਗਾਤਾਰ ਆਮ ਲੋਕਾਂ ਦੇ ਵਿੱਚ ਵਿਚਰਨਾ, ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ 9 ਹਲਕਿਆਂ ਦੇ ਵਿੱਚ ਲਗਾਤਾਰ ਸਰਗਰਮ ਰਹਿਣਾ, ਵਿਜੇ ਸਾਂਪਲਾ ਵੱਲੋਂ ਇੱਕ ਜੋ ਗਰਾਊਂਡ ਤਿਆਰ ਕਰ ਦਿੱਤੀ ਗਈ ਸੀ, ਉਸ ਤੋਂ ਸਭ ਨੂੰ ਇੰਜ ਜਾਪਦਾ ਸੀ ਕਿ ਜੇਕਰ ਹੁਸ਼ਿਆਰਪੁਰ ਦੇ ਵਿੱਚ ਕੋਈ ਬਰਾਬਰ ਦੀ ਟੱਕਰ ਦੇਵੇਗਾ ਰਾਜਸੀ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ, ਤਾਂ ਸਿਰਫ ਤੇ ਸਿਰਫ ਵਿਜੇ ਸਾਂਪਲਾ ਦੇ ਸਕਦੇ ਨੇ। ਸੋ ਵਿਜੇ ਸਾਂਪਲਾ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਬਹੁਤਿਆਂ ਨੂੰ ਇਹ ਗੱਲ ਰਾਸ ਨਹੀਂ ਆ ਰਹੀ ਹੈ। ਸੋ ਮੇਰੇ ਨਾਲ ਫੋਨ ਤੇ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ ਤੇ ਲੇਖਕ ਦੀਪਕ ਅਗਨੀਹੋਤਰੀ ਮੌਜੂਦ ਨੇ। ਗੱਲਬਾਤ ਕਰਾਂਗੇ ਜੋ ਵਿਜੇ ਸਾਂਪਲਾ ਨੂੰ ਟਿਕਟ ਇੱਥੋਂ ਨਹੀਂ ਦਿੱਤੀ ਗਈ ਹੈ, ਪਰਿਵਾਰਵਾਦ ਨੂੰ ਜੋ ਭਾਜਪਾ ਵੱਲੋਂ ਬੜਾਵਾ ਦਿੱਤਾ ਗਿਆ ਹੈ, ਕਿਸ ਤਰ੍ਹਾਂ ਉਹ ਵੇਖਦੇ ਨੇ, ਇਸ ਬਾਬਤ ਉਹਨਾਂ ਦੇ ਨਾਲ ਗੱਲਬਾਤ ਆਪਾਂ ਕਰਾਂਗੇ। ਕੀ ਵਿਚਾਰਾਂ ਉਹ ਰੱਖਦੇ ਨੇ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਦੀਪਕ ਅਗਨੀਹੋਤਰੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਦੀਪਕ ਜੀ, ਇੱਕ ਵਾਰ ਮੁੜ ਤੋਂ HoshiarpurNews channel ਤੇ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
HoshiarpurNews channel ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਚੇਤਨ ਜੀ, ਅੱਜ ਬੜਾ ਦਿਲਚਸਪ ਦਿਨ ਹੈ, ਖਾਸ ਕਰ ਹੁਸ਼ਿਆਰਪੁਰ ਦੀ ਰਾਜਨੀਤੀ ਦੇ ਵਿੱਚ। ਤੁਸੀਂ ਕਿਹੜੀ ਅੱਜ ਟੌਪਿਕ ਲਿਆਏ ਹੋ?
ਆਪਾਂ ਇਹੀ ਲੈ ਕੇ ਆਏ ਜੀ ਵਿਜੇ ਸਾਂਪਲਾ ਵਰਸਸ ਸੋਮ ਪ੍ਰਕਾਸ਼, ਕਿਉਂਕਿ ਵਿਜੇ ਸਾਂਪਲਾ ਲਗਾਤਾਰ ਸਰਗਰਮ ਸਨ ਹੁਸ਼ਿਆਰਪੁਰ ਦੀ ਸਿਆਸਤ ਦੇ ਵਿੱਚ। ਉੱਥੇ ਜੇਕਰ ਆਪਾਂ ਸੋਮ ਪ੍ਰਕਾਸ਼ ਹੋਰਾਂ ਦੀ ਗੱਲ ਕਰੀਏ ਤਾਂ ਸੋਮ ਪ੍ਰਕਾਸ਼ ਦੀ ਧਰਮ ਪਤਨੀ ਨੂੰ ਟਿਕਟ ਦੇ ਦਿੱਤੀ ਗਈ ਹੈ, ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੇ ਜਿੱਥੇ ਵਿਜੇ ਸਾਂਪਲਾ ਦੇ ਖੇਮੇ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ, ਉੱਥੇ ਹੀ ਆਮ ਲੋਕਾਂ ਨੂੰ ਵੀ ਦੀਪਕ ਜੀ ਇਹ ਗੱਲ ਰਾਸ ਨਹੀਂ ਆ ਰਹੀ ਹੈ ਬਹੁਤਿਆਂ ਨੂੰ। ਸੋ ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ, ਕਿਸ ਤਰ੍ਹਾਂ ਵੇਖਦੇ ਹੋ ਸੋਮ ਪ੍ਰਕਾਸ਼ ਮੌਜੂਦਾ ਸਾਂਸਦ ਨੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਜੀ?
ਦੇਖੋ, ਇਹ ਜਿਹੜੀ ਸੋਮ ਪ੍ਰਕਾਸ਼ ਦੀ ਵਾਈਫ ਨੂੰ ਟਿਕਟ ਦੇਣੀ ਆ ਸਰ, ਇਹ ਚੇਤਨ ਜੀ ਪਿਛਲੇ ਨਾ 6 ਮਹੀਨੇ ਦੇ ਵਿੱਚੋਂ ਹੀ ਸਪਸ਼ਟ ਜਿਹਾ ਹੋਣ ਲੱਗ ਪਿਆ ਸੀ, ਕਿਉਂਕਿ ਅਨੀਤਾ ਸੋਮ ਪ੍ਰਕਾਸ਼ ਜਿਹੜੀ ਹੈ ਉਹ ਕੋਈ ਸਿਲਾਈ ਸੈਂਟਰ ਖੋਲ ਜਾਂ ਲੇਡੀਜ਼ ਦੇ ਨਾਲ ਜ਼ਿਆਦਾ ਉਹਦਾ ਰਾਬਤਾ ਇਸ ਹਲਕੇ ਦੇ ਵਿੱਚ ਸ਼ੁਰੂ ਹੋ ਚੁੱਕਾ ਸੀਗਾ। ਪਰ ਇਹ ਜਿਹੜੀ ਟਿਕਟ ਹੈ, ਬੀਜੇਪੀ ਨੇ ਗਲਤੀ ਕੀਤੀ ਆ ਇਹ ਦੇ ਕੇ।
ਆਪਣੇ ਦੀਪਕ ਜੀ, ਉਹੀ ਗੱਲ ਹੈ, ਆਪਾਂ ਕਹਿ ਸਕਦੇ ਹਾਂ ਕਿ ਆਪਾਂ ਦਾ ਪ੍ਰੋਗਰਾਮ ਦਾ ਜੋ ਸਾਡਾ ਹੈਡਿੰਗ ਹੈ ਉਹ ਵੀ ਇਹੀ ਹੈ ਕਿ ਵਿਜੇ ਸਾਂਪਲਾ ਨੂੰ ਟਿਕਟ ਨਾ ਦੇ ਕੇ ਹੁਸ਼ਿਆਰਪੁਰ ਤੋਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਮਜ਼ਬੂਤ ਕੈਂਡੀਡੇਟ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਦੀ ਜਿੱਤ ਦਾ ਰਾਹ ਜਿਹੜਾ ਪੱਧਰਾ ਕਰ ਦਿੱਤਾ ਗਿਆ। ਭਾਜਪਾ ਵੱਲੋਂ ਖੁਦ ਹੀ ਆਪਣੇ ਪੈਰ ਤੇ ਕੁਹਾੜੀ ਮਾਰ ਲਈ ਗਈ ਹੈ ਜੀ।
ਦੇਖੋ ਚੇਤਨ ਜੀ, ਡਾਕਟਰ ਰਾਜਕੁਮਾਰ ਬੇਸ਼ੱਕ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਆ ਕਾਂਗਰਸ ਨੂੰ ਛੱਡ ਕੇ, ਪਰ ਉਹ ਇੱਕ ਬੜੇ ਮਿਹਨਤੀ ਵਰਕਰ ਹੈ, ਉਹਨਾਂ ਨੂੰ ਜ਼ਮੀਨ ਤੇ ਜੁੜਨਾ ਆਉਂਦਾ। ਸੋਮ ਪ੍ਰਕਾਸ਼ ਜੀ ਜਿਹੜੇ ਆ, ਉਹ ਜਿੱਤ ਤੋਂ ਬਾਅਦ ਜ਼ਮੀਨ ਤੇ ਨਹੀਂ ਜੁੜ ਸਕੇ। ਉਹਦੇ ਪੈਰਲਲ ਜਿਹੜੇ ਸਾਂਪਲਾ ਜੀ ਆ, ਉਹ ਜ਼ਮੀਨ ਨਾਲ ਜੁੜੇ ਹੋਏ ਨੇਤਾ ਹੈ, ਉਹ ਪਿਛਲੇ ਕਾਫੀ ਸਮੇਂ ਤੋਂ ਸਰਗਰਮ ਹੈ। ਤੁਸੀਂ ਜਦੋਂ ਕਿਸਾਨੀ ਦੇ ਦੌਰ ਦੇ ਵਿੱਚ ਬੀਜੇਪੀ ਦੇ ਆਗੂਆਂ ਦਾ ਨਿਕਲਣਾ ਵੀ ਮੁਸ਼ਕਲ ਸੀਗਾ, ਤੁਸੀਂ ਉਸ ਵੇਲੇ ਵੀ ਦੇਖਿਆ ਹੋਣਾ ਵੀ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਉਹ ਆਪ ਹੀ ਬੈਠ ਜਾਂਦੇ ਸੀ।
ਬੜੇ ਦਲੇਰਾਨਾ ਫੈਸਲੇ ਉਹਨਾਂ ਵੱਲੋਂ, ਬੜੀ ਦਲੇਰੀ ਦੇ ਨਾਲ ਕਦਮ ਚੁੱਕੇ ਗਏ ਸੀ, ਕਦਮ ਪੁੱਟੇ ਗਏ ਸੀ ਵਿਜੇ ਸਾਂਪਲਾ ਵੱਲੋਂ। ਖੁਦ ਕਿਸਾਨਾਂ ਦੇ ਘੇਰੇ ਦੇ ਵਿੱਚ ਜਾ ਕੇ ਬੈਠ ਜਾਂਦੇ ਹੁੰਦੇ ਸੀ।
ਬਿਲਕੁਲ ਬਿਲਕੁਲ, ਉਹ ਕਹਿੰਦੇ ਸੀ ਵਿਰੋਧ ਹੀ ਨਹੀਂ, ਮੈਂ ਤੁਹਾਡੇ ਨਾਲ ਬੈਠ ਜਾਣਾ। ਇਸ ਕਰਕੇ ਉਹ ਬੜੇ ਡੇਅਰਿੰਗ ਲੀਡਰ ਹੈਗੇ ਆ, ਬੜੇ ਡੇਅਰਿੰਗ ਜਿਹੜੇ ਹੈਗੇ ਆ ਔਰ ਬੜੇ ਅੱਛੇ ਆ। ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨਾ ਆਉਂਦਾ, ਉਹਦੇ ਪੈਰਲਲ ਸੋਮ ਪ੍ਰਕਾਸ਼ ਜੀ ਨੂੰ ਬਿਲਕੁਲ ਨਹੀਂ ਆਉਂਦਾ।
ਜੀ, ਆਪਾਂ ਸੋਮ ਪ੍ਰਕਾਸ਼ ਹੋਰਾਂ ਦੀ ਗੱਲ ਕਰੀਏ, ਇਸ ਵਕਤ ਜਦੋਂ ਪੰਜਾਬ ਬੀਤੇ ਵਰੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਸੀ ਤਾਂ ਹੁਸ਼ਿਆਰਪੁਰ ਦਾ ਵੀ ਬਹੁਤ ਸਾਰਾ ਹਿੱਸਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਸੀ, ਤਾਂ ਉਸ ਵਕਤ ਸੋਮ ਪ੍ਰਕਾਸ਼ ਦਾ ਜਿਹੜਾ ਡਟ ਕੇ ਵਿਰੋਧ ਹੋਇਆ ਸੀ ਮੁਕੇਰੀਆਂ ਹਲਕੇ ਦੇ ਵਿੱਚ, ਜਦਕਿ ਮੁਕੇਰੀਆਂ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਹੜੀ ਦੀਪਕ ਜੀ ਜਿੱਤ ਦਵਾਈ ਸੀ।
ਦੇਖੋ, ਜਿਤਾ ਕੇ ਇਹ ਜਿਸਲੇ ਵੋਟਰ ਜਿਤਾਉਂਦਾ ਤੇ ਉਹਨੂੰ ਇੰਜ ਲੱਗਦਾ ਵੀ ਇਹ ਲੀਡਰ ਨਹੀਂ ਆ, ਇਹ ਮੇਰਾ ਆਪਣਾ ਬੰਦਾ ਆ, ਇਸੇ ਹੀ ਵਿਸ਼ਵਾਸ ਦੇ ਨਾਲ ਉਹ ਵੋਟ ਪਾਉਂਦਾ। ਹੁਣ ਮੁਕੇਰੀਆਂ ਔਰ ਇੱਧਰ ਸਾਡੇ ਮਾਲਪੁਰ ਕੰਢੀ ਦੇ ਨਾਲ ਲੱਗਦੇ ਜਿਹੜੇ ਹੱਲੂਵਾਲ, ਲਲਵਾਨ ਵਗੈਰਾ, ਉਹਨਾਂ 'ਚ ਵੀ ਹੜ੍ਹ ਦੀ ਬੜੀ ਵੱਡੀ ਮਾਰ ਪਈ ਸੀ,
ਸਭ ਤੋਂ ਪਹਿਲਾਂ ਪਿੰਡ ਹੁਸ਼ਿਆਰਪੁਰ ਦਾ ਹੱਲੂ ਵਾਲਾ ਜਿਹੜਾ ਹੜ੍ਹ ਦੀ ਮਾਰ ਹੇਠ ਆਇਆ ਸੀ ਦੀਪਕ ਜੀ।
ਮਾਰ ਹੇਠ ਆਇਆ ਸੀਗਾ। ਉਸ ਤੋਂ ਉਹਨਾਂ ਦੇ ਵਿੱਚ ਜਾ ਕੇ ਵੀ ਜਾਂ ਉਹਨਾਂ ਨੂੰ ਕੁਝ ਜਿਹੜੇ ਵਾਅਦੇ ਕੀਤੇ ਆ, ਉਹ ਮੈਨੂੰ ਸੁਣਨ ਚ ਆਇਆ ਹੈਗਾ, ਉਹ ਅਜੇ ਤੱਕ ਪੂਰੇ ਨਹੀਂ ਹੋਏ, ਜਿਸ ਕਾਰਨ ਇਹਨਾਂ ਨੂੰ ਜਿਹੜਾ ਬਹੁਤ ਜ਼ਿਆਦਾ ਇਹਨਾਂ ਦਾ ਜਿਹੜਾ ਵਿਰੋਧ ਸੀਗਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਔਰ ਉਹਨਾਂ ਦੀ ਵਾਈਫ ਨੂੰ ਟਿਕਟ ਦੇ ਦੇਣਾ, ਬੀਜੇਪੀ ਨੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੀ ਆ।
ਪਰ ਦੀਪਕ ਜੀ, ਦੂਜੇ ਪਾਸੇ ਆਪਾਂ ਪਰਿਵਾਰਵਾਦ ਦੀ ਗੱਲ ਕਰੀਏ, ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੀ ਸਭ ਤੋਂ ਡਿਸਪਲਿਨ ਤੇ ਅਨੁਸ਼ਾਸਨੀ ਪਾਰਟੀ ਵਜੋਂ ਜਾਣਿਆ ਜਾਂਦਾ ਹੈ। ਪਰਿਵਾਰਵਾਦ ਦੀ ਖੁਦ ਹੀ ਦੁਹਾਈ ਦਿੰਦੇ ਆ, ਖੁਦ ਹੀ ਪਰਿਵਾਰਵਾਦ ਲਈ ਜਿਹੜੇ ਇਹ ਹੁਕਮ ਹੈ ਛਿੱਕੇ ਟੰਗ ਦਿੱਤੇ ਗਏ ਨੇ ਜੀ।
ਦੇਖੋ, ਤੁਸੀਂ ਉਹਨਾਂ ਦਾ ਜਿਹੜਾ ਭਾਜਪਾ ਦਾ ਆਪਣਾ ਜਿਹੜਾ ਸੰਵਿਧਾਨ ਹੈ, ਪਾਰਟੀ ਸੰਵਿਧਾਨ ਹੈ, ਜੇ ਉਹਨੂੰ ਪੜ੍ਹੋ ਤਾਂ ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਹੈ ਵੀ ਉਹ 70 ਸਾਲ ਤੋਂ ਬਾਅਦ ਉਹ ਟਿਕਟ ਨਹੀਂ ਦੇਣਗੇ।
ਜੀ।
ਪਰ ਇਸ ਵਾਰ ਉਹਨਾਂ ਨੇ 4 ਜਾਂ 5 ਵਿਅਕਤੀਆਂ ਨੂੰ ਟਿਕਟ ਨਹੀਂ ਦਿੱਤੀ, ਨਾਲ ਪਰਿਵਾਰਵਾਦ ਦੇ ਵਿੱਚ ਵੀ ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਹੈਗੀਆਂ। ਪਰ ਇੱਕ ਤੁਸੀਂ ਜੇ ਦੇਖੋ ਤਾਂ ਹੁਣ ਸਚਿਨ ਤੇਂਦੁਲਕਰ ਦਾ ਮੁੰਡਾ IPL ਦੇ ਵਿੱਚ ਜਾਂ ਕ੍ਰਿਕਟ ਦੇ ਤੌਰ ਤੇ ਸਫਲ ਨਹੀਂ ਹੋਇਆ, ਜਦ ਕਿ ਛੋਟੇ ਜਿਹੇ ਘਰ ਚੋਂ ਉੱਠ ਕੇ ਆਇਆ ਰਿੰਕੂ ਸਿੰਘ ਸਫਲ ਹੋ ਗਿਆ। ਸੋ ਇਹ ਜ਼ਰੂਰੀ ਨਹੀਂ ਹੈਗਾ ਵੀ ਜੇ ਸੋਮ ਪ੍ਰਕਾਸ਼ ਜੀ ਨੂੰ ਜਿਹੜੀ ਜਿੱਤ ਮਿਲੀ ਹੈਗੀ ਆ ਤੇ ਉਹ ਜਿੱਤ ਜਿਹੜੀ ਆ ਉਹਨਾਂ ਦੀ ਵਾਈਫ ਨੂੰ ਵੀ ਨਸੀਬ ਹੋਵੇਗੀ। ਇਹ ਬਹੁਤ ਵੱਡਾ ਔਰ ਕੰਡਿਆਂ ਵਾਲਾ ਰਸਤਾ ਹੈ। ਪਾਰਟੀ ਅੰਦਰ 4-5 ਹਿੱਸਿਆਂ 'ਚ ਵੰਡ ਹੋ ਚੁੱਕੀ ਹੈ।
ਦੀਪਕ ਜੀ, ਇਹੀ ਸਵਾਲ ਹੈ ਮੇਰਾ, ਅਗਲਾ ਸਵਾਲ ਇਹੀ ਹੈ ਕਿ ਜਿਹੜੇ 4-5 ਧੜੇ 4-5 ਹਿੱਸਿਆਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਦੇ ਨਾਲ ਵੰਡ ਚੁੱਕੀ ਹੈ, ਆਪਾਂ ਕਹਿ ਸਕਦੇ ਹਾਂ ਕਿ ਗੁੱਟਬੰਦੀ ਦਾ ਸ਼ਿਕਾਰ ਹੋ ਕੇ ਰਹਿ ਚੁੱਕੇ ਨੇ ਵਿਜੇ ਸਾਂਪਲਾ ਕਿਤੇ ਨਾ ਕਿਤੇ, ਕਿਸੇ ਇੱਕ ਧੜੇ ਨੇ ਜਾਂ ਜਾਣਬੁੱਝ ਕੇ ਉਹਨਾਂ ਦੀ ਮੁਖਾਲਫਤ ਕੀਤੀ ਹੋਵੇ ਕਿ ਉਹਨਾਂ ਨੂੰ ਨਹੀਂ ਦੇਣੀ, ਅਸੀਂ ਨਾਰਾਜ਼ ਹਾਂ, ਨਹੀਂ ਤਾਂ ਫਿਰ ਗੁੱਟਬੰਦੀ ਦਾ ਸ਼ਿਕਾਰ ਹੋਏ ਨੇ, ਜਾਂ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ?
ਸਿੱਧੇ ਤੌਰ ਤੇ ਸਰ ਇੱਕੋ ਹੀ ਧੜਾ ਆ ਜਿਹੜੇ ਜਿਸ ਤੋਂ ਉਹੀ ਧੜਾ ਆ ਜਿਨ੍ਹਾਂ ਨੇ ਬੀਜੇਪੀ ਲਈ ਸ਼ੁਰੂ ਤੋਂ ਕੰਮ ਕੀਤਾ ਹੈਗਾ ਔਰ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਉਹਨਾਂ ਨੇ ਕੈਬਨਿਟ ਮੰਤਰੀ ਤੱਕ ਦਾ ਰੈਂਕ ਦੇਖਿਆ। ਇਸ ਸਮੇਂ ਵੀ ਤੁਸੀਂ ਦੇਖੋ ਤਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਭਾਜਪਾ ਦੇ ਜਿਹੜੇ ਕੇਂਦਰੀ ਜਾਂ ਲੀਡਰਸ਼ਿਪ ਹੈ, ਜਿਹੜਾ ਪੰਜਾਬ ਦੀ ਲੀਡਰਸ਼ਿਪ ਹੈ, ਉਹਨਾਂ ਦੇ ਦੁਆਲੇ ਹੀ ਘੁੰਮ ਰਹੀ ਹੈ ਤੇ ਬਾਕੀ ਜਿਹੜੇ ਮਿਹਨਤੀ ਫੀਲਡ 'ਚ ਘੁੰਮਣ ਵਾਲੇ ਆ, ਉਹ ਜਿਹੜੇ ਬੀਜੇਪੀ ਦੇ ਲੀਡਰਸ ਹੈਗੇ ਉਹ ਇਗਨੋਰ ਕੀਤੇ ਗਏ ਆ। ਇਸੇ ਕਰਕੇ ਜਿਹੜੀ ਧੜੇਬੰਦੀ ਹੈ ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਧੜੇ ਇੱਥੇ ਸਰਗਰਮ ਹੋ ਚੁੱਕੇ ਆ।
ਦੀਪਕ ਅਗਨੀਹੋਤਰੀ ਜੀ, ਵਿਜੇ ਸਾਂਪਲਾ ਇੱਕ ਵੱਡਾ ਚਿਹਰਾ ਨੇ, ਇਕੱਲੇ ਹੁਸ਼ਿਆਰਪੁਰ ਦੀ ਸਿਆਸਤ ਦਾ ਨਹੀਂ, ਪੰਜਾਬ ਦੀ ਸਿਆਸਤ ਦਾ ਨਹੀਂ, ਬਲਕਿ ਇੱਕ ਦੇਸ਼ ਦੀ ਸਿਆਸਤ ਦਾ ਵੱਡਾ ਚਿਹਰਾ ਨੇ। ਸਿਆਸੀ ਭਵਿੱਖ ਕਿਸ ਤਰ੍ਹਾਂ ਵੇਖਦੇ ਹੋ? ਕਦੀ ਕਾਂਗਰਸ ਨੂੰ ਲੈ ਕੇ ਅਫਵਾਹਾਂ ਸਰਗਰਮ ਹੋ ਜਾਂਦੀਆਂ ਨੇ, ਕਦੀ ਸ਼੍ਰੋਮਣੀ ਅਕਾਲੀ ਦਲ 'ਚ ਜਾਣ ਦੀਆਂ ਚਰਚਾਵਾਂ ਛਿੜ ਜਾਂਦੀਆਂ ਨੇ।
ਦੇਖੋ, ਕੱਲ ਜਿਸ ਵੇਲੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਪਲਾ ਜੀ ਨੇ ਆਪਣੀ ਪੋਸਟ ਇੱਕ ਰਸਤਾ ਬੰਦ ਹੁੰਦਾ ਤੇ 100 ਖੁੱਲਦੇ ਹੈਗੇ ਆ, ਉਸ ਵੇਲੇ ਇਸ ਤਰ੍ਹਾਂ ਲੱਗਦਾ ਸੀਗਾ ਵੀ ਉਹਨਾਂ ਨੇ ਸ਼ਾਇਦ ਕੋਈ ਡਿਸੀਜਨ ਲੈ ਕੇ ਲਿਖੀ ਆ, ਪਰ 24 ਘੰਟੇ ਬੀਤਣ ਦੇ ਬਾਅਦ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਭਾਵੁਕਤਾ ਦੇ ਵਿੱਚ ਇਹ ਜਿਹੜੀ ਆ ਪੋਸਟ ਲਿਖੀ ਸੀ।
ਸਾਂਝੀ ਕੀਤੀ ਸੀ,
ਮੇਰਾ ਜੇ ਮੇਰੀ ਮੰਨੀਏ, ਜਿੰਨੀ ਕੁ ਰਾਜਨੀਤੀ ਦੀ ਮੈਨੂੰ ਸਮਝ ਹੈ, ਪਾਰਟੀ ਨੂੰ ਤਿਆਗਣਾ ਨਹੀਂ ਉਹਨਾਂ ਨੂੰ ਚਾਹੀਦਾ। ਪਾਰਟੀ ਨੇ ਜੋ ਡਿਸੀਜਨ ਲੈ ਲਿਆ ਉਹਨਾਂ ਨੂੰ ਸਿਰ ਮੱਥੇ ਲੈਣਾ ਚਾਹੀਦਾ, ਨਹੀਂ ਤੇ ਉਹ ਜੋ ਚਿਹਰਾ ਹੈ ਵਿਜੇ ਸਾਂਪਲਾ, ਇੱਕ ਜ਼ਿਲ੍ਹਾ ਹੁਸ਼ਿਆਰਪੁਰ ਹੀ ਨਹੀਂ ਪੂਰੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਹਰ ਪਾਰਟੀ ਚਾਹੇ ਵਿਰੋਧੀ ਧਿਰ ਹੋਣ ਉਹਨਾਂ ਨੂੰ ਸਤਿਕਾਰ ਵਜੋਂ ਲੈਂਦੇ ਆ ਔਰ ਉਹ ਵੀ ਬਿਨਾਂ ਹੀ ਹੁੱਜਤ ਕੀਤੇ ਹਰ ਪਾਰਟੀ ਦੇ ਵਿਅਕਤੀ ਦੀ ਸਫਲਤਾ ਤੇ ਵੀ ਪਹੁੰਚ ਜਾਂਦੇ ਆ, ਹਰ ਵਿਅਕਤੀ ਤੱਕ ਉਹਨਾਂ ਦੀ ਨੇੜਤਾ ਹੈਗੀ ਆ। ਉਹਨਾਂ ਨੂੰ ਪਾਰਟੀ ਦਾ ਸਵਾਗਤ ਕਰਨਾ ਚਾਹੀਦਾ, ਆਪਣੇ ਭਵਿੱਖ ਨੂੰ ਉਹਨਾਂ ਨੂੰ ਪਾਰਟੀ ਦੇ ਵਿੱਚ ਹੀ ਤੈਅ ਕਰਨਾ ਚਾਹੀਦਾ, ਨਾ ਕਿ ਦੂਸਰੀ ਪਾਰਟੀ ਦੇ ਵਿੱਚ।
ਦੀਪਕ ਜੀ, ਆਖਰੀ ਸਵਾਲ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਇਹ ਜੋ ਕਦਮ ਚੁੱਕਿਆ ਗਿਆ, ਹਾਲਾਂਕਿ ਸਹੀ ਹੈ ਜਾਂ ਗਲਤ ਹੈ ਇਸ ਦਾ ਫੈਸਲਾ ਤਾਂ ਲੋਕ ਕਰਨਗੇ, ਪਰੰਤੂ ਭਾਜਪਾ ਦੇ ਇਸ ਫੈਸਲੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਕਿਤੇ ਨਾ ਕਿਤੇ ਬਾਗੋ ਬਾਗ ਨਜ਼ਰ ਆ ਰਹੇ ਨੇ ਜੀ।
ਬਾਗੋ ਬਾਗ ਨਜ਼ਰ ਆ ਨਹੀਂ ਰਹੇ, ਉਹ ਬਾਗੋ ਬਾਗ ਹੋ ਚੁੱਕੇ ਆ।
ਜੀ, ਕਿਉਂਕਿ ਉਹਨਾਂ ਨੂੰ ਵੀ ਉਹ ਵੀ ਸਮਝਦੇ ਸੀ ਕਿ ਵਿਜੇ ਸਾਂਪਲਾ ਇੱਕ ਅਜਿਹਾ ਚਿਹਰਾ ਜਿਹੜਾ ਉਹਨਾਂ ਨੂੰ ਬਰਾਬਰ ਦੀ ਜਾਂ ਉਹਨਾਂ ਤੋਂ ਵੱਡੀ ਟੱਕਰ ਦੇ ਸਕਦਾ ਹੈ ਜੀ।
ਬਿਲਕੁਲ ਬਿਲਕੁਲ, ਮੈਂ ਕੱਲ, ਕਿਉਂਕਿ ਉਹ ਹਰਾ ਵੀ ਚੁੱਕੇ ਆ ਇਹਨਾਂ ਨੂੰ ਇੱਕ ਵਾਰ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਡਾਕਟਰ ਰਾਜ ਕੁਮਾਰ ਜਿਹੜਾ ਹੈ, ਉਹ ਉਸ ਨੂੰ ਜ਼ਮੀਨ ਨਾਲ ਜੁੜਨਾ ਆਉਂਦਾ। ਉਹ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ, ਉਹ ਘਰ ਬੈਠ ਕੇ ਜਾਂ ਆਪਣੇ ਜਿਹੜੇ ਛੱਡੇ ਹੋਏ ਕੁਝ ਵਿਅਕਤੀਆਂ ਦੇ ਸਿਰ ਤੇ ਰਾਜਨੀਤੀ ਕਰਨ ਵਾਲਿਆਂ ਦੇ ਵਿੱਚੋਂ ਨਹੀਂ ਹੈਗਾ। ਉਹ ਆਪ ਅੱਗੇ ਹੋ ਕੇ ਰਾਜਨੀਤੀ ਕਰਨ ਵਾਲਿਆਂ ਚੋਂ ਹਾਂ, ਜਿਸ ਕਰਕੇ ਇਸ ਸੀਟ ਦੇ ਉੱਤੇ ਫਿਲਹਾਲ ਮੌਜੂਦਾ ਹਾਲਤਾਂ ਦੇ ਵਿੱਚ ਉਹਨਾਂ ਦਾ ਹੱਥ ਉੱਪਰ ਆ।
ਜੀ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you.
ਸੋ ਇਹ ਸਨ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਵੀ ਆਪਣੇ ਵਿਚਾਰ ਆ ਜਿਹੜੇ ਅਦਾਰਾ HOSHIARPUR NEWS ਚੈਨਲ ਦੇ ਮਾਧਿਅਮ ਰਾਹੀਂ ਸਾਂਝੇ ਕੀਤੇ ਗਏ ਨੇ। ਸੋ ਹੁਣ ਆਮ ਜਨਤਾ ਫੈਸਲਾ ਕਰੇਗੀ, 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਵੇਗੀ, ਕਿ ਇਸ ਵਾਰ ਭਾਜਪਾ ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਜਿੱਤ ਦੀ ਹੈਟ੍ਰਿਕ ਮਾਰੇਗੀ ਜਾਂ ਫਿਰ ਭਾਜਪਾ ਦਾ ਕਿਲ੍ਹਾ ਜਿਹੜਾ ਇੱਥੇ ਹੀ ਢਹਿ ਢੇਰੀ ਹੋ ਜਾਵੇਗਾ। ਸੋ ਤੁਸੀਂ ਵੀ ਕੀ ਕੁਝ ਸੋਚਦੇ ਹੋ, ਕੀ ਤੁਹਾਡੇ ਵਿਚਾਰ ਨੇ ਭਾਜਪਾ ਨੂੰ ਲੈ ਕੇ, ਭਾਜਪਾ ਦੇ ਕੈਂਡੀਡੇਟਸ ਨੂੰ ਲੈ ਕੇ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਨੂੰ ਲੈ ਕੇ, ਵਿਜੇ ਸਾਂਪਲਾ ਨੂੰ ਲੈ ਕੇ? ਆਪਣੀ ਰਾਏ ਆ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ।